ਜਦੋਂ ਇੱਥੇ ਹੜ੍ਹ ਆਏ ਉਹ ਤੋਂ ਇੱਕਦਮ ਹੀ ਦੂਜੇ ਦਿਨ ਹੀ ਮੈਂ ਆ ਗਿਆ ਸੀ ਤੇ ਅਸੀਂ ਬੋਟਸ ਭੇਜੀਆਂ ਉਦੋਂ ਕਸ਼ਤੀਆਂ ਦੀ ਬੜੀ ਘਾਟ ਸੀ ਬੋਟਸ ਭੇਜੀਆਂ ਔਰ ਤਰਪਾਲਾ ਭੇਜੀਆਂ ਪਸ਼ੂ ਚਾਰਾ ਅਸੀਂ ਮੈਂ ਆਪ ਬਹੁਤ ਕਸ਼ਤੀਆਂ ਦੇ ਵਿੱਚ ਬੋਟਾਂ 'ਚ ਜਾ ਜਾ ਕੇ ਉੱਥੇ ਨੇਪਾਲ ਪਿੰਡ ਉਧਰ ਜਿਹੜਾ ਅਜਨਾਲਾ ਉਹ ਅਸੀਂ ਸੇਵਾ ਕੀਤੀ ਕਿਸਾਨ ਹੈ ਕਿਤੇ ਉਹ ਕਹਿੰਦੇ ਆ ਬੀਜ ਦੀ ਸਹਾਇਤਾ ਕਰ ਦਿਓ डीएपी ਦੀ ਕਰਦੇ ਉਹ ਵੀ ਅਸੀਂ ਕਰ ਰਹੇ ਹਾਂ ਜਿੱਥੇ ਜਿੱਥੇ ਜਿੰਨਾ ਸਾਡੇ ਹੱਥ ਸਮਰੱਥਾ ਹੈ ਉਸ ਤੋਂ ਜ਼ਿਆਦਾ ਹੀ ਕਰ ਰਹੇ ਹਾਂ ਜਿੱਥੇ ਵੀ ਕੋਈ ਸਾਡੇ ਤੋਂ ਹੋ ਸਕਦਾ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਪਰ ਸਾਰੇ ਰਲ ਮਿਲ ਕੇ ਬਾਹ ਫੜੀਏ ਤਾਂ ਹੀ ਕੰਮ ਹੋ ਸਰਕਾਰ ਆਪਣਾ ਕੰਮ ਕਰ ਰਹੀ ਹੈ ਪਰ ਸਾਰੇ ਐਨ ਜੀਓ ਸਾਰਾ ਜਿਵੇਂ ਅੰਮ੍ਰਿਤਸਰ ਤੇ ਸਾਡਾ ਸਾਂਝਾ ਉਪਰਾਲਾ ਚੱਲ ਰਿਹਾ ਸਾਰੇ ਐਨ ਜੀਓ ਨਾਲ ਕੋਆਰਡੀਨੇਸ਼ਨ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਅਸੀਂ ਅਗਸਤ ਦੇ ਜਦੋਂ ਇਥੇ ਹੜਾ ਆਇਆ ਉਹ ਤੋਂ ਇੱਕਦਮ ਹੀ ਦੂਜੇ ਦਿਨ ਹੀ ਮੈਂ ਆ ਗਿਆ ਸੀ ਤੇ ਅਸੀਂ ਬੋਟਸ ਭੇਜੀਆਂ ਉਦੋਂ ਕਸ਼ਤੀਆਂ ਦੀ ਬੜੀ ਘਾਟ ਸੀ ਬੋਟਸ ਭੇਜੀਆਂ ਔਰ ਤਰਪਾਲਾਂ ਭੇਜੀਆਂ ਪਸ਼ੂ ਚਾਰਾ ਅਸੀਂ ਮੈਂ ਆਪ ਬਹੁਤ ਕਸ਼ਤੀਆਂ ਦੇ ਵਿੱਚ ਬੋਟਾਂ 'ਚ ਜਾ ਜਾ ਕੇ ਉੱਥੇ ਨੇਪਾਲ ਪਿੰਡ ਉਧਰ ਜਿਹੜਾ ਅਜਨਾਲਾ ਉਹ ਅਸੀਂ ਸੇਵਾ ਕੀਤੀ ਉਸ ਤੋਂ ਬਾਅਦ ਤਕਰੀਬਨ ਮੈਂ ਹਰ ਸਨੀਚਰ ਐਤਵਾਰ ਉਦੋਂ ਤੋਂ ਸਤੰਬਰ ਦਾ ਮਹੀਨਾ ਅਕਤੂਬਰ ਦਾ ਮਹੀਨਾ ਹੁਣ ਅੱਜ 9 ਨਵੰਬਰ ਹੈ ਮੈਂ ਮੇਰੇ ਖਾਲ ਸ਼ਾਇਦ ਹੀ ਕੋਈ ਸਨਿਚਰ ਐਤਵਾਰ ਐਸਾ ਹੈ ਜਦੋਂ ਮੈਂ ਨਹੀਂ ਆਇਆ ਇਸ ਇਲਾਕੇ ਹਰ ਹਫਤੇ ਮੈਂ ਖੁਦ ਆਉਂਦਾ ਗਿਆ ਕਿਉਂਕਿ ਉਦੋਂ ਬੜੇ ਲੋਕ ਵੀ ਆਏ ਸੈਲੀਬ੍ਰਿਟੀ ਵੀ ਆਏ ਅਨਾਉਂਸਮੈਂਟਾਂ ਹੋ ਗਈਆਂ ਜਿਵੇਂ ਇੱਥੇ ਨਹੀਂ ਪਹੁੰਚੇ ਹੁਣੇ ਤੁਸੀਂ ਦੇਖਿਆ ਉਹ ਜਟਾ ਪਿੰਡ ਚ ਪਾਣੀ ਭਰਿਆ ਸੀ 150 ਏਕੜ ਚ ਉਹ ਮੇਨ ਮੇਨ ਜਗਾ ਹੋ ਗਏ ਚਲੋ ਆਏ ਫਿਰ ਅਸੀਂ ਵੇਅਰ ਹਾਊਸ ਖੋਲਿਆ ਜਨਾਲਾ 5 ਏਕੜ ਚ ਉਹ ਜਿਹੜਾ ਵੇਅਰ ਹਾਊਸ ਉਥੋਂ ਕਿਟਾ ਜਿਹੜੀਆਂ ਫੌਗਰ ਮਸ਼ੀਨਾ ਪਲੰਗ ਸ਼ਾਲਾ ਬਿਸਤਰੇ ਬਰਤਨ ਉਹ ਸਾਰੇ ਉਥੋਂ ਸਮਾਨ ਉਹ ਅਸੀਂ ਸਾਰੇ ਪਿੰਡਾਂ ਦੇ ਵਿੱਚ ਵੰਡਿਆ ਉਹ ਅੱਜ ਵੀ ਵੰਡਿਆ ਉਸ ਤੋਂ ਬਾਅਦ ਫਿਰ ਇਹ ਡੀਸਿਲਟਿੰਗ ਦੀ ਬੜੀ ਲੋਡ ਸੀ ਫਿਰ ਅਸੀਂ 8 ਪਿੰਡਾਂ ਦੇ ਵਿੱਚ ਰੇਤਾ ਕੱਢਣ ਦਾ ਕੰਮ ਉਥੇ ਧਰਮਕੋਟ ਪੱਤਨ ਵੀ ਕੰਮ ਕਲੀਅਰ ਹੋ ਗਿਆ ਇਸ ਤੋਂ ਬਾਅਦ ਅਸੀਂ ਉੱਥੇ ਜਾ ਰਹੇ ਹਾਂ ਉੱਥੇ ਵੀ ਮੇਰੇ ਖਿਆਲ 150 ਏਕੜ ਦੇ ਕਰੀਬ ਦਰਿਆ ਦੇ ਇੱਧਰ ਫਿਰ ਦਰਿਆ ਦੇ ਉਧਰ ਉਹ ਬਾਬਾ ਜੀ ਦੇ ਨਾਲ ਅਸੀਂ ਮਿਲ ਕੇ ਸੇਵਾ ਕਰਾਈ ਆ ਨੰਦਗੜ੍ਹ ਵਾਲਿਆਂ ਨਾਲ ਤੇ ਅਸੀਂ ਹੁਣ ਉੱਥੇ ਪੰਜ ਗ੍ਰਾਂ ਵੀ ਜਾਣਾ ਜਿੱਥੇ ਵੀ ਰੇਤਾ ਪਾਣੀ ਰਹਿ ਗਿਆ ਤੇ ਹੁਣ ਜੋ ਵੀ ਸਾਡਾ ਟੀਚਾ ਸੇਵਾ ਗੁਰੂ ਨੇ ਜਿੰਨਾ ਕੁ ਅਸੀਂ ਕਰ ਸਕੇ ਕਿਉਂਕਿ ਸਾਨੂੰ ਫਿਕਰ ਕਣਕ ਦੀ ਬਜਾਈ ਦਾ ਸੀ ਤੇ ਇਹ ਕਿੰਨਾ ਸਕੂਨ ਸਮੇਂ ਜੋ ਜੀ ਆਪਣੇ ਆਪ ਨੂੰ ਕਿੰਨਾ ਸਕੂਨ ਮਿਲਦਾ ਨਹੀਂ ਬਹੁਤ ਤਸੱਲੀ ਹੁੰਦੀ ਹੈ ਕਿ ਬਈ ਸਾਡੀ ਮਿਹਨਤ ਔਰ ਸਾਡਾ ਜੋ ਵੀ ਤਨੋਂ ਮਨੋਂ ਤੁਹਾਨੂੰ ਅਸੀਂ ਸੇਵਾ ਕੀਤੀ ਉਹ ਜਿਹੜੀ ਹੈ ਉਹਦਾ ਸਕਾਰੇ ਕਾਰੇ ਪਈ ਹੈ ਉਹਦਾ ਘਟੋ ਘਟ ਚਲੋ ਇਹ ਦੇਖ ਕੇ ਖੁਸ਼ੀ ਹੁੰਦੀ ਕਿਉਂਕਿ ਮੈਂ ਪਹਿਲਾਂ ਇੱਥੇ ਤਿੰਨ ਵਾਰ ਆਇਆ ਸਾਡੀ ਟੀਮ ਇਹ ਪਹਿਲਾਂ ਵੀ ਅਸੀਂ ਦੇਖਿਆ ਵੀਡੀਓ ਵੀ ਮੈਂ ਮਗਾਉਂਦਾ ਰਿਹਾ ਤਕਰੀਬਨ ਹਰ ਦੂਜੇ ਦਿਨ ਬਈ ਕੰਮ ਚੱਲ ਰਿਹਾ ਹੁਣ ਪਰ ਅੱਜ ਦੇਖ ਕੇ ਮਨ ਨੂੰ ਬਹੁਤ ਤਸੱਲੀ ਹੋ ਰਹੀ ਹੈ ਕਿ ਬਈ ਠੀਕ ਹੈ ਇਹ ਪਿੰਡਾਂ ਦੇ ਵਿੱਚ ਜਿੱਦਾਂ ਜਿੱਥੇ ਗਏ ਆ ਇੱਥੇ ਵਾਸੀ ਕਹਿ ਰਹੇ ਸੀ ਕਿ ਜੇਕਰ ਤੁਸੀਂ ਉਹਨਾਂ ਦੀ ਬਾਹ ਨਾ ਫੜਦੇ ਤਾਂ ਉਹਨਾਂ ਲਈ ਸਰਵਾਈਵ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਨਹੀਂ ਇਹ ਗੱਲ ਨਹੀਂ ਦੇਖੋ ਇਹ ਤਾਂ ਪਰਮਾਤਮਾ ਦਾ ਕੋਈ ਨਾ ਕੋਈ ਸਬਬ ਬਣਦਾ ਹੈ ਤੇ ਇਸ ਸਾਲ ਤੇ ਆਪਾਂ 350 ਸਾਲਾਂ ਸ਼ਹੀਦੀ ਜਿਹੜਾ ਦਿਵਸ ਹੈ ਉਹਨਾਂ ਨੂੰ ਸਰਪ੍ਰਸਤ ਹੈ ਸ਼ਹੀਦ ਗੁਰੂ ਤੇਗ ਬਹਾਦਰ ਜੀ ਨੂੰ ਤੇ ਉਹਨਾਂ ਦਾ ਫਰਮਾਨ ਹੈ ਬਾਹੇ ਜਿੰਨਾ ਦੀ ਪਕੜੀਏ ਸਿਰ ਦੀਜੇ ਬਾਹੇ ਨਾ ਛੋੜੀਏ ਆਪਾਂ ਇਹ ਗਰੀਬ ਕਿਸਾਨਾਂ ਦੀ ਹਰ ਇੱਕ ਵਿਅਕਤੀ ਜੋ ਸਮਰੱਥ ਹੈ ਜਾਂ ਜਿਹਦੇ ਕੋਲ ਕੋਈ ਪੋਸਟ ਹੈ ਜਾਂ ਜਿਹਨੂੰ ਲੋਕਾਂ ਨੇ ਆਪਣਾ ਨਮਾਇੰਦਾ ਚੁਣ ਕੇ ਭੇਜਿਆ ਔਰ ਹੋਰ ਵੀ ਜਿਹੜੇ ਸਮਰੱਥ ਨੇ ਬਿਜ਼ਨਸ ਵਾਲੇ ਜਾਂ ਜਿਹੜੇ ਉਹਨਾਂ ਦਾ ਫਰਜ਼ ਬੰਦਾ ਹੈ ਕਿ ਆਪਾਂ ਗਰੀਬ ਕਿਸਾਨਾਂ ਦੀ ਜਦੋਂ ਲੋਕ ਆਪਣਾ ਕਿਸਾਨ ਪੰਜਾਬ ਦਾ ਕਿਸਾਨ ਜਦੋਂ ਤੱਕ ਖੁਸ਼ਹਾਲ ਨਹੀਂ ਹੋਏਗਾ ਉਹ ਕਰਜ਼ਿਆਂ 'ਚ ਡੁੱਬਿਆ ਰਹੇਗਾ ਉਹ ਇਹ ਚਲੋ ਇਹ ਤੇ ਬਹੁਤ ਤਰਾਦੀ ਹੋ ਗਈ ਇੱਕ ਹੜ ਆ ਗਏ ਤੇ ਮੈਂ ਅੱਜ ਦਰਬਾਰ ਸਾਹਿਬ ਅੰਮ੍ਰਿਤਸਰ ਉੱਥੇ ਪ੍ਰੈਸ ਕਾਨਫਰੰਸ 'ਚ ਮੈਕਰੋਪ ਇੰਸ਼ੋਰੈਂਸ ਦੀ ਵੀ ਗੱਲ ਕੀਤੀ ਹੈ ਕਿ ਆਪਾਂ ਨੂੰ ਸੋਚਣਾ ਪਏਗਾ ਫਸਲ ਦੀ ਇੰਸ਼ੋਰੈਂਸ ਕਰਾਈਏ ਕਿਉਂਕਿ ਆਪਾਂ ਸਕੂਟਰ ਦੀ ਕਰਾ ਰਹੇ ਆ ਆਪਣੀ ਮੈਡੀਕਲ ਦੀ ਵੀ ਕਰਾ ਰਹੇ ਆ ਮਸਲਾਂ ਦੀ ਵੀ ਕੋਈ ਕਰਾਈਏ ਇੰਸ਼ੋਰੈਂਸ ਜੋ ਵੀ ਇਹਨਾਂ ਦੀ ਆਪਾਂ ਸਾਰੇ ਰਲ ਮਿਲ ਕੇ ਬਾਹ ਫੜੀਏ ਤਾਂ ਹੀ ਕੰਮ ਹੋ ਸਰਕਾਰ ਆਪਣਾ ਕੰਮ ਕਰ ਰਹੀ ਹੈ ਪਰ ਸਾਰੇ ਐਨ ਜੀਓ ਸਾਰਾ ਜਿਵੇਂ ਅੰਮ੍ਰਿਤਸਰ ਤੇ ਸਾਡਾ ਸਾਂਝਾ ਉਪਰਾਲਾ ਚੱਲ ਰਿਹਾ ਸਾਰੇ ਐਨ ਜੀਓ ਨਾਲ ਕੋਆਰਡੀਨੇਸ਼ਨ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਉਹਨਾਂ ਨੂੰ ਕੀ ਕਹਿਣਾ ਚਾਹਦੇ ਜਿਹੜੇ ਬੜੇ ਸੈਲੀਬ੍ਰਿਟੀ ਟੂਰ ਆਫ ਚੌਂ ਲਈ ਆਏ ਸੀ ਵੱਡੇ ਵਾਅਦੇ ਕਰਕੇ ਗਏ ਨਹੀਂ ਠੀਕ ਹੈ ਚਲੋ ਨਹੀਂ ਮੈਂ ਕਹਿੰਦਾ ਚੰਗੀ ਗੱਲ ਹੈ ਸਰ ਜੀ ਆਇਆਂ ਨੂੰ ਜਿਹੜੇ ਆਏ ਜੀ ਆਇਆਂ ਨੂੰ ਪਰ ਉਹ ਐਂਡ ਤੱਕ ਫਿਰ ਬਾਹ ਫੜਨੀ ਚਾਹੀਦੀ ਜਿਹੜਾ ਕੰਮ ਸ਼ੁਰੂ ਕੀਤਾ ਉਹ ਆਪਾਂ 2-4 ਦਿਨ ਫੋਟੋ ਖਚਾਣ ਵਾਲਾ ਕੰਮ ਨਹੀਂ ਨਾ ਇਹ ਤੇ ਇਹ ਹਜੇ ਵੀ ਸਾਡਾ ਕੰਮ ਖਤਮ ਨਹੀਂ ਹੋਇਆ ਇਹ ਕਹਿ ਰਹੇ 15 ਨਵੰਬਰ ਨੂੰ ਖਤਮ ਹੈਗਾ ਨਹੀਂ ਸਾਡੇ ਦਾ ਕੰਮ ਲੱਗਦਾ ਸ਼ੁਰੂ ਹੋਇਆ ਕਿ ਜਦੋਂ ਤੱਕ ਇਹਨਾਂ ਦੀ ਕਣਕ ਬੀਜੀ ਨਹੀਂ ਜਾਂਦੀ ਹੋਰ ਕੋਈ ਹੈ ਕਣਕ ਇਹਨਾਂ ਦੀ ਵਾਢੀ ਨਹੀਂ ਜਾਂਦੀ ਇਹਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ ਕਈ ਜਗ੍ਹਾ ਗਰਦਾਬਰੀ ਹੋ ਗਈ ਮੁਆਵਜ਼ਾ ਮਿਲ ਰਿਹਾ ਤੇ ਕੰਮ ਬਹੁਤ ਨੇ ਔਰ ਮੈਨੂੰ ਲੱਗਦਾ ਹੈ ਕਿ ਸਾਡੇ ਕੰਮ ਕਰਨ ਦੇ ਬਾਵਜੂਦ ਸਰਕਾਰ ਨੇ ਵੀ ਕਿਸੇ ਸਾਡਾ ਨੂੰ ਕਿਹਾ ਬਈ ਤੁਸੀਂ ਆਪਣੀ ਰੇਤ ਜਿਹੜੀ ਹੈ ਉਹ ਕੱਢ ਕੇ ਵਿੱਚੋ ਫਿਰ ਵੀ ਮੈਨੂੰ ਲੱਗਦਾ 30-40% ਜ਼ਮੀਨ ਹੈ ਸਾਰੇ ਅਜਨਾਲਾ ਡੇਰਾ ਬਾਬਾ ਨਾਨਕ ਬਰਤਾਸ਼ਪੁਰ ਪਠਾਨਕੋਟ ਫਾਜ਼ਲਕਾਹ ਬੋਸਪੁਰ ਤੇ 40% ਪੈਲੀਆਂ ਤਿਆਰ ਨਹੀਂ ਹੋਣੀਆਂ ਉਹਦਾ ਵੀ ਫਿਕਰ ਹੈ ਨਹੀਂ ਪੈਰਲਲ ਤੇ ਬਸ ਕਿਸਾਨ ਹੈ ਕਿਤੇ ਉਹ ਕਹਿੰਦੇ ਆ ਬੀਜ ਦੀ ਸਹਾਇਤਾ ਕਰ ਦਿਓ ਡੀਏਪੀ ਦੀ ਕਰ ਦਿਓ ਉਹ ਵੀ ਅਸੀਂ ਕਰ ਰਹੇ ਹਾਂ ਜਿੱਥੇ-ਜਿੱਥੇ ਜਿੰਨਾ ਸਾਡੇ ਸਮਰੱਥਾ ਹੈ ਉਸ ਤੋਂ ਜ਼ਿਆਦਾ ਹੀ ਕਰ ਰਹੇ ਹਾਂ ਜਿੱਥੇ ਵੀ ਕੋਈ ਸਾਡੇ ਤੋਂ ਹੋ ਸਕਦਾ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਤੁਹਾਨੂੰ ਮਨਨ